ਨੇਮ ਵੀ ਪ੍ਰੇਮ ਤੋਂ ਬਿਨਾਂ ਨਹੀਂ ਪੁੱਗਦਾ। ਜਿੱਥੇ ਪ੍ਰੇਮ ਹੋਵੇ, ਨੇਮ ਉਹੀ ਨਿਭਾ ਸਕਦਾ ਹੈ। ਪ੍ਰੇਮ ਤੋਂ ਬਿਨਾਂ ਨੇਮ ਨਿਭ ਹੀ ਨਹੀਂ ਸਕਦਾ। ਇਹ ਮਤ ਭੁਲੇਖਾ ਰੱਖਣਾ ਕਿ ਸ਼ਾਇਦ ਲਗਾਤਾਰ ਨੇਮ ਨਿਭਾ ਲਵਾਂਗੇ, ਨਿਭਾਏਗਾ ਉਹ ਜਿਹੜਾ ਪ੍ਰੇਮ ਹੋਵੇਗਾ। ਦੁਨਿਆਵੀ ਲਾਲਸਾ ਵਾਲਾ ਬੰਦਾ, ਦੁਨਿਆਵੀ ਸਮਾਜ ਦੀਆਂ ਇੱਛਾਵਾਂ ਰੱਖਣ ਵਾਲਾ ਬੰਦਾ ਨੇਮੀ ਨਹੀਂ ਹੋ ਸਕਦਾ। ਉਹ ਓਨੀ ਦੇਰ ਗੁਰੂ ਘਰ ਦੇ ਵਿੱਚ ਆ ਰਿਹਾ ਹੈ ਜਿੰਨੀ ਦੇਰ ਕੋਈ ਨਾ ਕੋਈ ਮੰਗ ਪੂਰੀ ਨਹੀਂ ਹੋਈ। ਜਿਸ ਦਿਨ ਮੰਗ ਪੂਰੀ ਹੋ ਗਈ, ਉਹਨੂੰ ਫਿਰ ਮੇਰੇ ਗੁਰੂ ਸਾਹਿਬ ਕਹਿੰਦੇ ਨੇ, ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤ ਪਿਆਰੀ ਸੀ, ਦਾਤ ਮਿਲ ਗਈ ਹੈ, ਦਾਤ ਮਿਲ ਗਈ ਹੈ ਤੇ ਹੁਣ ਦਾਤਾਰ ਭੁੱਲ ਗਿਆ ਹੈ, ਦਾਤਾਰਾ ਭੁੱਲ ਗਿਆ ਹੈ। ਪ੍ਰੇਮ ਜਿਹਨੇ ਦਿੱਤੀ ਹੈ ਉਹਦੇ ਨਾਲ ਨਹੀਂ ਪਿਆ, ਦਾਤ ਨਾਲ ਪੈ ਗਿਆ। ਪ੍ਰੇਮੀ ਬੰਦਾ, ਪ੍ਰੇਮ ਸੁਭਾਅ ਵਾਲਾ ਬੰਦਾ, ਜਿਹਦਾ ਪ੍ਰੇਮ ਹੋਵੇਗਾ, ਨੇਮ ਉਹਦਾ ਹੀ ਹੋਵੇਗਾ। ਅੰਮ੍ਰਿਤ ਵੇਲੇ ਦਾ ਨੇਮ ਵੀ ਪ੍ਰੇਮ ਰੱਖਣ ਵਾਲਿਆਂ ਦਾ ਹੁੰਦਾ ਹੈ। ਦੁਨਿਆਵੀ ਲਾਲਸਾਵਾਂ ਰੱਖਣ ਵਾਲੇ ਅੰਮ੍ਰਿਤ ਵੇਲੇ ਦਾ ਨੇਮ ਵੀ ਨਹੀਂ ਨਿਭਾ ਸਕਦੇ।